ਅਮਰੀਕਾ ਦੇ ਵਿੱਚ ਅ, ਪ੍ਰਸ਼ਾਸਨ ਬਦਲਿਆ, ਇੱਥੇ ਹੁਣ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਵੱਡਾ ਕ੍ਰੈਕਡਾਊਨ ਚੱਲ ਰਿਹਾ ਆ, ਛਾਪੇਮਾਰੀ ਹੋ ਰਹੀ ਆ। ਉਧਰ ਭਾਰਤੀ ਮੀਡੀਆ ਨੇ ਅਮਰੀਕਾ ਦੇ ਵਿੱਚ ਗੁਰੂ ਘਰਾਂ ਵਿੱਚ ਆਈਸ ਦੇ ਛਾਪੇ, ਪੁਲਿਸ ਦੇ ਛਾਪਿਆਂ ਦੀ ਝੂਠੀ ਖਬਰ ਫੈਲਾ ਦਿੱਤੀ। ਫੈਲਾਈ ਵੀ ਹੈ ਪੂਰੇ ਅ, ਪੰਜਾ ਅ, ਜਿਹੜੇ ਆ ਮੁਲਕ ਪੱਧਰ ਦੇ ਵਿੱਚ, ਕੋਈ ਛੋਟੀ ਤੋਂ ਕੋਈ ਵੱਡੀ ਅਖਬਾਰ, ਕਿਸੇ ਨੇ ਵੀ ਇਹ ਚੀਜ਼ ਨੂੰ ਛੱਡਿਆ ਨਹੀਂ। ਉਹ ਵੀ ਝੂਠ ਬਗੈਰ ਤੱਥਾਂ ਤੋਂ ਜਿਹੜਾ ਆ ਇਸ ਖਬਰ ਨੂੰ ਫੈਲਾਇਆ ਜਾ ਰਿਹਾ ਸੀਗਾ। ਇਸ ਦੇ ਪਿੱਛੇ ਕੀ ਕਾਰਨ ਤੁਹਾਨੂੰ ਲੱਗਦੇ ਨੇ?
ਹਾਂਜੀ ਹਾਂਜੀ ਸੋ ਮੈਂ ਇਹੋ ਜਿਹੀਆਂ ਖਬਰਾਂ ਦਾ ਵੈਸੇ ਸਵਾਗਤ ਕਰਦਾ ਹੁੰਦਾ, ਮੇਰਾ ਵੱਖਰਾ ਰਾਏ ਹੁੰਦੀ ਹੈਗੀ ਆ ਨਾ।
ਜੀ, ਉਹ
ਸੋ ਹਾਂਜੀ ਹਾਂ, ਬਿਲਕੁਲ। ਸੋ ਜਦੋਂ ਨਾ ਤੁਸੀਂ ਦੇਖੋ ਪਿਛਲੇ ਸਮੇਂ ਦੌਰਾਨ ਹੋਇਆ, ਉੱਤਰ ਪ੍ਰਦੇਸ਼ ਵਿੱਚ ਇੱਕ ਆਈ ਸਿੱਖ ਆਈਏਐਸ ਅਫਸਰ ਸੀਗਾ, ਉਹਦੀ ਕੁਛ ਭਾਰਤੀ ਜਨਤਾ ਪਾਰਟੀ ਦੇ ਗੁੰਡਿਆਂ ਨੇ ਖਿੱਚਧੂਹ ਕਰੀ ਆ, ਉਹਦਾ ਬਹੁਤ ਅਪਮਾਨ ਕਰਿਆ। ਇਸੇ ਤਰ੍ਹਾਂ ਤੁਸੀਂ ਦੇਖੋ ਇੱਕ ਪੱਛਮੀ ਬੰਗਾਲ ਵਿੱਚ ਹੋਇਆ ਸੀਗਾ, ਇੱਕ ਸਿੱਖ ਪੁਲਿਸ ਆਫੀਸਰ ਆ ਜਿਹਨੂੰ ਖਾਲਿਸਤਾਨੀ ਕਹਿ ਕੇ ਜਾਂ ਹੋਰ ਦੇਸ਼ ਧਰੋਹੀ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਹਮਾਇਤੀਆਂ ਨੇ ਕਰਿਆ ਸੀਗਾ। ਸੋ ਇਹ ਜਿਹੜਾ ਗੁਰਦੁਆਰਿਆਂ ਦੇ ਖਿਲਾਫ ਖਬਰ ਆ, ਮੈਂ ਇਹਦਾ ਸਵਾਗਤ ਕਰਦਾ। ਮੈਂ ਉਹ ਅਫਸਰਾਂ ਦੀ ਜਿਹੜੀ ਬਦਸਲੂਕੀ ਹੋਈ ਆ ਉਹਦਾ ਵੀ ਸਵਾਗਤ ਕਰਦਾ, ਤੇ ਇਹ ਇਹ ਇਹਦਾ ਵੀ ਮੇਰਾ ਇੱਕ ਤਰਕ ਹੈਗਾ ਵੀ ਜਿੰਨਾ ਇੱਕ ਤਾਂ ਤੁਸੀਂ ਦੇਖੋ ਵੀ ਜਿਹੜੀ ਗੁਰਦੁਆਰਿਆਂ ਦੇ ਖਿਲਾਫ ਉਹਨਾਂ ਨੇ ਖਬਰ ਚਲਾਈ ਹੈ, ਤੁਸੀਂ ਦੇਖੋ ਵੀ ਸਿੱਖ ਇੰਟਰਨੈਸ਼ਨਲ ਲੈਵਲ ਤੇ ਕਿੰਨੇ ਮਜ਼ਬੂਤ ਔਰ ਕਿਸ ਕਿਸ ਪੱਧਰ ਤੇ ਪਹੁੰਚ ਗਏ ਆ, ਹਨਾ। ਸਿੱਖਾਂ ਦੀ ਕੀ ਕੀਮਤ ਕੀ ਪੈ ਗਈ ਆ ਹੋਈ, ਜਿਹੜੀ ਭਾਰਤ ਦੇ ਰਾਜਨੀਤੀਵਾਨਾਂ ਤੋਂ, ਮੀਡੀਆ ਤੋਂ ਹਜਮ ਨਹੀਂ ਹੋ ਰਹੀ।
ਹੂੰ, ਹੂੰ।
ਜਦੋਂ ਗੁਰੂ ਘਰਾਂ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਉਹ ਖਬਰ ਚਲਾਉਂਦੇ ਆ, ਉਹ ਸਾਡੀ ਕੋਈ ਬਦਖੋਈ ਨਹੀਂ ਕਰ ਰਹੇ, ਉਹ ਸਾਡਾ ਇੱਕ ਤਰ੍ਹਾਂ ਨਾਲ ਸਾਡਾ ਇੱਕ ਤਰ੍ਹਾਂ ਨਾਲ ਆਪਾਂ ਕਹਿੰਦੇ ਸਾਡੇ ਹੱਕ ਵਿੱਚ ਭੁਗਤ ਰਹੇ ਨੇ।
ਹੂੰ, ਹੂੰ।
ਸਿੱਖਾਂ ਦੀ ਤੁਸੀਂ ਦੇਖੋ ਵੀ ਉਹ ਸਿੱਖਾਂ ਤੋਂ ਡਰੇ ਕਿੰਨੇ ਹੋਏ ਨੇ, ਇੱਕ ਛੋਟੀ ਜਿਹੀ ਕੌਮ ਤੋਂ ਉਹ ਡਰੇ ਕਿੰਨੇ ਹੋਏ ਨੇ, ਇੰਨੇ ਡਰੇ ਹੋਏ ਨੇ ਵੀ ਝੂਠੀਆਂ ਖਬਰਾਂ ਫੈਲਾ ਕੇ ਉਹਨਾਂ ਦਾ ਅਕਸ ਵਿਗਾੜਨ ਦਾ ਜਿਹੜਾ ਯਤਨ ਕਰ ਰਹੇ ਆ।
ਅੱਛਾ।
ਸੋ ਜਿਹੜੀ ਅਫਸਰਾਂ ਦੇ ਖਿਲਾਫ ਨਾ ਵੀ ਸਿੱਖ ਅਫਸਰਾਂ ਦੀ ਜਿਹੜੀ ਬਦਨੀਤੀ ਹੁੰਦੀ ਆ, ਜਦੋਂ ਤੱਕ ਸਿੱਖਾਂ ਦੀ ਉੱਪਰਲੀ ਲੇਅਰ ਆ, ਜਿਹੜੀ ਅਫਸਰਸ਼ਾਹੀ ਆ, ਜਿਹੜੀ ਦੇ ਜਿਹੜੀ ਇਹ ਕਹਿੰਦੀ ਆ ਵੀ ਭਾਰਤ ਮੁਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੋਇਆ, ਜਦੋਂ ਤੱਕ ਇਸ ਤਰ੍ਹਾਂ ਉਹਨਾਂ ਦੇ ਗੁਲਾਮਿਆਂ ਨੂੰ ਹੱਥ ਨਹੀਂ ਪੈਂਦਾ, ਉਹਨਾਂ ਵਿੱਚ ਬੇਗਾਨਗੀ ਦੀ ਭਾਵਨਾ ਪੈਦਾ ਨਹੀਂ ਹੁੰਦੀ, ਉਦੋਂ ਤੱਕ ਸਿੱਖਾਂ ਵਿੱਚ ਕੌਮੀ ਜਜ਼ਬਾ ਪ੍ਰਚੰਡ ਨਹੀਂ ਹੋਵੇਗਾ। ਇਹ ਸਾਡੇ ਲਈ ਵਰਦਾਨ ਆ।
ਹੂੰ, ਹੂੰ।
ਸਿੱਖ ਪੁਲਿਸ ਅਫਸਰਾਂ ਦੀ ਬੇਇੱਜ਼ਤੀ ਹੋਣੀ, ਬੇਪਤੀ ਹੋਣੀ, ਇਹ ਕੌਮ ਲਈ ਵਰਦਾਨ ਆ। ਜਦੋਂ ਟੌਪ ਦੀ ਕਰੀਮੀ ਲੇਅਰ ਦੇ ਗਲ ਨੂੰ ਹੱਥ ਪਊਗਾ ਤਾਂ ਉਹਨਾਂ ਵਿੱਚ ਬੇਗਾਨਗੀ ਆਊਗੀ, ਤਾਂ ਕੌਮ ਵਿੱਚ ਇਕਮੁੱਠਤਾ ਆਊਗੀ। ਇਹ ਕੌਮ ਵਿੱਚ ਇਕਮੁੱਠਤਾ ਜਿਹੜੀ ਹੈਗੀ ਆ ਲਿਆਉਣ ਦੇ ਕਾਰਨ ਆ ਗੁਰੂ ਘਰਾਂ ਦੇ ਖਿਲਾਫ ਜਿਹੜੀ ਇਹ ਸਾਰੀ, ਹਾਲਾਂਕਿ ਕੋਈ ਵੀ ਇਹਦਾ ਤੱਥ ਨਹੀਂ, ਕੋਈ ਕੁਛ ਨਹੀਂ, ਬਿਨਾਂ ਹੀ ਗੱਲ ਤੋਂ ਜਿਹੜੀ ਫੈਲਾਈ ਜਾ ਰਹੀ ਹੈ। ਸੋ ਆਪਾਂ ਡਿਫੈਂਸਿਵ ਨਾ ਹੋਈਏ, ਆਪਾਂ ਇਹਨੂੰ ਵਰਦਾਨ ਦੇ ਤੌਰ ਤੇ ਲਈਏ। ਉਹ ਸਾਡੀ ਸੇਵਾ ਕਰ ਰਹੇ ਨੇ, ਭਾਰਤੀ ਮੀਡੀਆ ਸਿੱਖਾਂ ਦੀ ਸੇਵਾ ਕਰ ਰਿਹਾ ਹੈ, ਸਿੱਖਾਂ ਦੇ ਖਿਲਾਫ ਇਹ ਊਲ ਜਲੂਲ ਖਬਰਾਂ ਫੈਲਾ ਕੇ ਇਹ ਤੋਂ ਪਤਾ ਲੱਗਦਾ ਸਿੱਖ ਦੁਨੀਆ ਭਰ ਵਿੱਚ ਕਿੱਡੀ ਵੱਡੀ ਤਾਕਤ ਦੇ ਤੌਰ ਤੇ ਉੱਭਰ ਰਹੇ ਆ।
ਹੂੰ, ਹੂੰ, ਹੂੰ।
ਤੁਸੀਂ ਆਪਣੀ ਤਾਕਤ ਨੂੰ ਪਹਿਚਾਣੋ, ਤੁਹਾਡੀ ਤਾਕਤ ਨੂੰ ਖੋਰਾ ਲਾਉਣ ਲਈ ਉਹ ਝੂਠੀਆਂ ਖਬਰਾਂ ਫੈਲਾ ਰਹੇ ਆ।
ਹੂੰ।
ਆਪਾਂ ਇਹਦੇ ਤੋਂ ਦੁਖੀ ਨਾ ਹੋਈਏ, ਇਹਦੇ ਤੇ ਮਾਣ ਕਰੀਏ। ਆਪਾਂ ਆਪਾਂ ਉਹਨਾਂ ਨੂੰ ਸਗੋਂ ਅਪੀਲ ਕਰੀਏ ਵੀ ਹਰ ਰੋਜ਼ ਸਿੱਖਾਂ ਦੇ ਖਿਲਾਫ ਖਬਰਾਂ ਫੈਲਾਈਆਂ ਜਾਣ ਤਾਂ ਕਿ ਸਾਡੀ ਇੰਟਰਨੈਸ਼ਨਲ ਤਾਕਤ ਵਧੇ ਔਰ ਸਿੱਖਾਂ ਵਿੱਚ ਇਹ ਭਾਵਨਾ ਪੈਦਾ ਹੋਵੇ ਵੀ ਅਸੀਂ ਗੁਰੂ ਮਹਾਰਾਜ ਦੇ ਸਪੁੱਤਰ ਹਾਂ। ਜਿੰਨੇ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਪੁੱਤਰੀਆਂ ਨੇ, ਉਹ ਇੱਕ ਕੌਮ ਦਾ ਹਿੱਸਾ ਹੈ। ਕੌਮ ਦੇ ਤੌਰ ਤੇ ਇਕਮੁੱਠ ਹੋ ਕੇ ਆਪਾਂ ਆਪਣੀ ਜਿਹੜੀ ਰਾਜਨੀਤਿਕ ਪੋਲੀਟੀਕਲ ਡੈਸਟਨੀ ਆ, ਉਹਨੂੰ ਹਾਸਲ ਕਰਨ ਵੱਲ ਜਿਹੜਾ ਵਧੀਏ। ਸੋ ਇਹ ਗੁਰੂ ਘਰਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਜਾਂ ਸਿੱਖ ਅਫਸਰਾਂ ਦੇ ਖਿਲਾਫ ਬਦਫੋਈ ਵਾਲੀਆਂ ਖਬਰਾਂ ਕਰਕੇ ਅਸਲ ਵਿੱਚ ਭਾਰਤੀ ਮੀਡੀਆ ਤੇ ਭਾਰਤੀ ਅਫਸਰਸ਼ਾਹੀ ਆ ਸਿੱਖਾਂ ਦੀ ਹਮਾਇਤ ਕਰ ਰਹੀ ਹੈ, ਸਾਨੂੰ ਇੱਕ ਕੌਮ ਦੇ ਤੌਰ ਤੇ ਸੋਚਣ ਦਾ ਜਰੀਆ ਦੇ ਰਹੀ ਹੈ। ਜਦੋਂ ਕੌਮ ਇੱਕ ਕੌਮ ਦੇ ਤੌਰ ਤੇ ਸੋਚੇਗੀ ਤਾਂ ਉਹਦੇ ਵਿੱਚ ਆਪਣੀ ਰਾਜਨੀਤਿਕ ਫਿਊਚਰ ਬਾਰੇ ਵਿਚਾਰ ਪੈਦਾ ਹੋਣਗੇ। ਹਾਲੇ ਤੱਕ ਕੌਮ ਜਾਂ ਤਾਂ ਅਕਾਲੀ ਦਲ ਦੇ ਤੌਰ ਤੇ ਸੋਚਦੀ ਸੀ ਜਾਂ ਕਾਂਗਰਸ ਦੇ ਤੌਰ ਤੇ ਸੋਚਦੀ ਸੀ ਜਾਂ ਭਾਜਪਾ ਦੇ ਤੌਰ ਤੇ ਸੋਚਦੀ ਸੀ ਜਾਂ ਆਮ ਆਦਮੀ ਪਾਰਟੀ ਦੇ ਤੌਰ ਤੇ ਸੋਚਦੀ ਸੀ। ਗਾਹਾਂ ਧਾਰਮਿਕ ਤੌਰ ਤੇ ਕੋਈ ਅਖੰਡ ਕੀਰਤਨੀ ਜਥੇ ਦੇ ਤੌਰ ਤੇ ਸੋਚਦਾ, ਕੋਈ ਦਮਦਮੀ ਟਕਸਾਲ ਦੇ ਤੌਰ ਤੇ ਸੋਚਦਾ, ਕੋਈ ਮਿਸ਼ਨਰੀ ਦੇ ਤੌਰ ਤੇ ਸੋਚਦਾ। ਕੌਮ ਟੁਕੜਿਆਂ ਵਿੱਚ ਵੰਡੀ ਹੋਈ ਸੋਚਦੀ ਆ। ਜਦੋਂ ਕੌਮ ਇਕਮੁੱਠ ਹੋ ਕੇ ਕੌਮ ਦੇ ਤੌਰ ਤੇ ਸੋਚੇਗੀ ਤਾਂ ਉਹ ਆਪਣਾ ਰਾਜਨੀਤਿਕ ਭਵਿੱਖ ਤੈਅ ਕਰੇਗੀ ਤੇ ਉਸ ਰਾਜਨੀਤਿਕ ਭਵਿੱਖ ਨੂੰ ਹਾਸਲ ਕਰਨ ਦਾ ਸੰਘਰਸ਼ ਕਰੇਗੀ, ਜਿਹਨੂੰ ਨੈਸ਼ਨਲਿਜ਼ਮ ਦਾ ਸਟਰਗਲ ਕਿਹਾ ਜਾਂਦਾ ਹੈ। ਜਦੋਂ ਸਿੱਖ ਨੈਸ਼ਨਲਿਜ਼ਮ ਦਾ ਸਟਰਗਲ ਸ਼ੁਰੂ ਕਰਨਗੇ, ਉਦੋਂ ਉਹਨਾਂ ਦੀ ਪੋਲੀਟੀਕਲ ਡੈਸਟਨੀ ਆ ਉਹਨਾਂ ਦੇ ਪੈਰਾਂ ਦੇ ਵਿੱਚ ਡਿੱਗੇਗੀ ਆ ਕੇ।
ਹੂੰ, ਨਹੀਂ, ਬਿਲਕੁਲ ਬਿਲਕੁਲ।